ਇੱਧਰ ਟਰਾਲੀ ਟਰੂਲੀ ਵਿੱਚ।
ਬੈਠੋ ਗੱਡੀ 'ਚ।
ਸਰਣੀ ਆਇਆ, ਰੱਖ ਲਿਓ ਲਾਜ ਨਿਮਾਣੇ ਦੀ। ਦੂਰੋਂ ਚੱਲ ਕੇ ਸਰਣੀ ਆਇਆ, ਰੱਖ ਲਿਓ ਲਾਜ ਨਿਮਾਣੇ ਦੀ। ਦੂਰੋਂ ਚੱਲ ਕੇ ਸਰਣੀ ਆਇਆ, ਰੱਖ ਲਿਓ ਲਾਜ ਨਿਮਾਣੇ ਦੀ।
ਸਰਣੀ ਆਇਆ। ਚਰਨਾਂ ਦਾ ਧਿਆਨ ਧਰੋ, ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ, ਸੋਜ਼ ਅਗੰਮ ਤਿਸ ਜਨ।